ਇਹ ਸਪੈਸ਼ਲ ਵੀਡੀਓ ਹੈਗੀ ਹੈ ਜਿਨ੍ਹਾਂ ਨੇ 10ਵੀਂ ਤੇ ਪਲੱਸ 2 ਪਾਸ ਕੀਤੀ ਹੈਗੀ ਹੈ, ਬੱਚਿਆਂ ਵਾਸਤੇ ਸਪੈਸ਼ਲ। ਤੁਸੀਂ ਵੀ ਆ ਸਕਦੇ ਹੋ ਜਰਮਨ ਦੇ ਵਿੱਚ, ਉਹ ਵੀ ਫ੍ਰੀ ਆਫ ਕੋਸਟ ਦੇ ਵਿੱਚ, ਕੋਈ ਖਰਚਾ ਨਹੀਂ ਹੈਗਾ, ਫ੍ਰੀ ਦੇ ਵਿੱਚ ਆ ਸਕਦੇ ਹੋ ਤੁਸੀਂ ਜਰਮਨ ਦੇ ਵਿੱਚ। Ausbildung category ਦੇ ਅੰਡਰ Ausbildung ਵੀਜ਼ੇ ਦੇ ਵਿੱਚ ਤੁਸੀਂ ਆ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਪੜ੍ਹਾਈ ਕਰਨ ਦੇ ਜਰਮਨ ਦਿੰਦੀ ਹੈ ਪੈਸੇ, ਜਰਮਨ ਦੀ ਕੰਪਨੀ ਪ੍ਰੋਵਾਈਡ ਕਰਦੀ ਹੈ ਤੁਹਾਨੂੰ ਪੇਡ ਵੀਜ਼ਾ ਤੇ ਤੁਹਾਨੂੰ ਪੈਸੇ ਵੀ ਦਿੱਤੇ ਜਾਂਦੇ ਨੇ ਜਰਮਨ ਦੇ ਵਿੱਚ ਸਟੱਡੀ ਕਰਨ ਵਾਸਤੇ। ਉਹਨੂੰ ਵੀਜ਼ੇ ਨੂੰ ਕਿੱਦਾਂ ਅਪਲਾਈ ਕਰਨਾ ਹੈਗਾ, ਕੌਣ-ਕੌਣ ਅਪਲਾਈ ਕਰ ਸਕਦਾ, ਕਿੰਨੀ ਏਜ ਗਰੁੱਪ ਤੱਕ ਅਪਲਾਈ ਕਰ ਸਕਦੇ ਨੇ, ਮਾਸਟਰ ਜਾਂ ਬੈਚਲਰ ਵਾਲੇ ਵੀ ਅਪਲਾਈ ਕਰ ਸਕਦੇ ਨੇ, ਉਹਦੇ ਵਾਸਤੇ ਸਪੈਸ਼ਲ ਮੈਂ ਵੀਡੀਓ ਬਣਾ ਦਿੱਤੀ ਹੈਗੀ ਹੈ। ਕੌਣ-ਕੌਣ Ausbildung ਵਾਸਤੇ ਐਲੀਜੀਬਲ ਹੈਗਾ, ਕਿੱਦਾਂ ਅਪਲਾਈ ਕਰਨਾ ਹੈਗਾ, ਕਿਹੜੇ ਡਾਕੂਮੈਂਟ ਲੱਗਦੇ ਨੇ, ਬਲੋਕ ਅਕਾਊਂਟ ਦੀ ਲੋੜ ਹੈਗੀ ਜਾਂ ਨਹੀਂ ਹੈਗੀ, ਕਿਹੜਾ ਏਜ ਗਰੁੱਪ ਤੱਕ ਅਪਲਾਈ ਕਰ ਸਕਦੇ ਨੇ ਤੇ ਕਿੰਨਾ ਖਰਚਾ ਟੋਟਲ ਆਉਂਦਾ ਹੈਗਾ, ਜਿਹਨੂੰ ਕਹਿੰਦੇ ਨੇ ਕਿ ਬਿਨਾਂ ਕੋਈ ਕੋਸਟ ਦੇ ਉੱਤੋਂ ਹਰ ਤੁਹਾਨੂੰ ਸਗੋਂ ਪੜ੍ਹਨ ਦੇ ਪੈਸੇ ਮਿਲਦੇ ਨੇ। ਹਰ ਸਾਲ ਦੇ ਸਾਲ ਬਾਅਦ ਤੁਹਾਡੀ ਤਨਖਾਹ ਵੀ ਵਧਾਈ ਜਾਂਦੀ ਹੈ Ausbildung ਦੇ ਵਿੱਚ Vocational training ਦੇ ਅੰਡਰ। ਤੇ ਉਸ ਵਾਸਤੇ ਮੈਂ ਜਿੱਦਾਂ ਕਿ ਤੁਹਾਨੂੰ ਪਤਾ ਹਰ ਮੰਡੇ।